ਦੁੱਖ ਤੋੜ ਦੇਣੇ ਆ। ਪਹਿਲੀ ਰੇਡ, ਪਹਿਲੀ ਸੈਮੀ ਦੀ ਆ ਬੰਟੀ ਨੇ ਅਣਦਾਣੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ। ਦੂਜੇ ਪਾਸੇ ਚਾਰ ਨੇ ਔਰ ਦੋ ਵੀਰ ਦੋਨੇ ਕੰਨੀਆਂ ਤੇ ਲੱਗੇ ਹੋਏ ਆ, ਵਿਚਕਾਰ ਰਾਹੁਲ ਹੈ, ਅਨਿਲ ਹੈ। ਲਓ ਸਾਹਮਣੇ ਨੰਬਰ ਰੇਡਰ ਦਾ, ਅਣਦਾਣੇ ਦਾ ਬੰਟੀ ਆ ਆ ਆ ਆ ਅਣਦਾਣੇ ਵਾਲਾ
ਬੇਰਿਆ ਫਿਰਦਾ ਅਣਦਾਣੇ ਵਾਲਾ, ਬੇਰਿਆ ਫਿਰਦਾ ਮੇਰੇ ਮਿੱਤਰੋ, ਉਂਗਲ ਹਵਾ 'ਚ ਖੜੀ ਐ। ਉਹ ਚੱਠੇ ਵਾਲਾ ਬੂਬਨਾ ਆ ਗਿਆ ਮੈਦਾਨ ਵਿੱਚ, ਉਹ ਬੂਬਨੇ ਦੀ ਕਬੱਡੀ ਐ। ਚਾਰ ਪਾਸੇ ਅਣਦਾਣੇ ਵਾਲੇ, ਇਹ ਪੈਂਦੀ ਕਬੱਡੀ ਤੇ ਸੋਨੂ ਵਰਗੇ, ਇਹ ਬੱਲੇ ਬੱਲੇ ਅਣਦਾਣੇ ਵਾਲਾ ਸੋਨੂ ਤੇ ਦੂਜੇ ਬੰਨੇ ਬੂਬਨਾ।
ਓਏ ਅਣਦਾਣੇ ਵਾਲਾ, ਅਣਦਾਣੇ ਵਾਲਾ ਤੇ ਬੂਬਨਾ, ਓਏ ਓਏ ਸੋਨੂ ਨੇ ਬੂਬਨਾ ਫੜ ਲਿਆ ਓਏ।
ਬੱਲੇ ਬੱਲੇ ਬੱਲੇ, ਏ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ। ਓਏ ਚੱਠਿਆਂ ਵਾਲਿਓ, ਮੈਚ ਕਿਵੇਂ ਲੱਗਦਾ? ਲਲਕਾਰਾ।
ਓਏ ਨਾ ਝੁੱਠਿਆ ਚੱਠਾ ਗੋਬਿੰਦਪੁਰ ਸਾਰਾ, ਨਾ ਝੁੱਠਿਆ ਚੱਠਾ ਗੋਬਿੰਦਪੁਰ ਸਾਰਾ। ਓਏ ਕਬੱਡੀਆਂ ਪੈ ਰਹੀਆਂ, ਜੱਫੇ ਲੱਗਦੇ ਆ। ਓਏ ਬੀਕਰ ਸਿਆ ਲਾ ਜੱਫਾ, ਪਿੰਡ ਵਾਲੇ ਮਾਣ ਕਰਦੇ ਆ। ਅਵਤਾਰ ਬਿੱਕਰ ਅਵਤਾਰ, ਏ ਬੱਲੇ ਬੱਲੇ, ਰੇਡਰ ਦਾ ਅੰਕ, ਰੇਡਰ ਦਾ ਢਾਬੀ ਵਾਲਿਆ।
ਓ ਸਾਹਮਣੇ ਨੂਜੀ ਨੰਬਰ ਜੋੜ ਗਿਆ, ਨੂਜੀ ਨੰਬਰ ਜੋੜ ਗਿਆ। ਆ ਇੱਕ ਨੇ ਬਾਗੀ ਮੇਰੇ ਮਿੱਤਰੋ, ਇਹ ਬਾਗੀ ਹੈ ਚੱਠੇ ਗੋਬਿੰਦਪੁਰੇ ਵਾਲਾ ਔਰ ਦੂਸਰੇ ਪਾਸੇ ਚਾਰ ਨੇ ਸ਼ੇਖਰ, ਸ਼ੇਖਰ, ਸ਼ੇਖਰ ਅਣਦਾਣੇ ਵਾਲਾ ਤੇ ਬਾਗੀ ਚੱਠਿਆਂ ਵਾਲਾ। ਅਣਦਾਣੇ ਵਾਲਾ, ਅਣਦਾਣੇ ਵਾਲਾ, ਅਣਦਾਣੇ ਵਾਲਾ ਤੇ ਬਾਗੀ। ਬੱਲੇ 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 ਅਣਦਾਣੇ ਵਾਲਾ ਸ਼ੇਖਰ।
ਬੱਲੇ ਬੱਲੇ ਜਾਵਾ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਮਿੱਤਰ।
ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ,
ਓਏ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ।
ਓਏ ਪਿੱਕਰ ਉਹੀ ਆ ਗਿਆ ਓਏ, ਇਹਨੇ ਥਾਪੀਆਂ ਮਾਰੀਆਂ ਅਵਤਾਰ ਸਿਆ, ਉਹੀ ਆ ਇਹ ਬੰਟੀ ਨੇ ਅਣਦਾਣੇ ਦਾ ਮੇਰੇ ਵੀਰੋ ਕਬੱਡੀ ਪਾ ਰਿਹਾ। ਅਣਦਾਣੇ ਵਾਲੇ ਬੰਟੀ ਦੀ ਰੇਡ, ਆਓ ਸਾਹਮਣੇ ਨੰਬਰ, ਨੰਬਰ ਪੁਆਇੰਟ, ਪੁਆਇੰਟ ਦੱਸੋ ਜੀ।
ਬੱਲੇ ਬੱਲੇ, ਪੁਆਇੰਟ ਜਾਫੀ ਦਾ,
ਪੁਆਇੰਟ ਜਾਫੀ ਦਾ।
ਸਿੱਧੂ ਕੈਲਗਰੀ ਵੱਲੋਂ ਬਿਕਰਮਾਨ ਦਾ ਹਰ ਇੱਕ ਜੱਫਾ ਇੱਕੀ ਇੱਕੀ ਸੌ ਰੁਪਏ ਦਾ ਹੋਵੇਗਾ ਮੇਰੇ ਮਿੱਤਰੋ। ਮੇਲਾ ਨੱਚਦਾ ਸੁੱਖੀ ਸਰਾਓ, ਉਹ ਮੇਲਾ ਨੱਚਦਾ ਕਬੱਡੀ ਦੇ ਆਹੀ ਕੁਛ ਕਰਵਾਉਣਾ ਸੀ, ਓਏ ਆਹੀ ਕੁਛ ਕਰਵਾਉਣਾ ਸੀ। ਲਓ ਸਾਹਮਣੇ ਫਿਰ ਗੱਗੀ ਖਾਨ ਦੀ ਕਬੱਡੀ, ਢਾਬੀ ਵਾਲਾ ਚੱਕ ਲੈ ਮੈਂ ਕਿਤੇ ਕਰ ਗੱਲ ਮੁੰਡਿਆਂ ਦੀ।
ਲਓ ਸਾਹਮਣੇ ਗੱਗੀ ਆ ਗਿਆ, ਸਲੀਮ ਦਾ ਵੀਰ ਆ ਗਿਆ, ਗੱਗੀ ਖਾਨ ਦੀ ਰੇਡ ਹੈ, ਚੱਠਾ ਪਿੰਡ ਹੈ, ਆ ਸੋਨੂ ਹੈ, ਇਹਨੇ ਦੋ ਗੱਡੀਆਂ ਜਿੱਤੀਆਂ। ਚੱਠਿਆਂ ਵਾਲੇ ਰਵੀ ਦਾ ਯਾਰ ਉਹ ਕਰਾਉਂਦਾ ਲਾਲਾ ਲਾਲਾ, ਓਏ ਸੋਨੂ ਦੇ ਕਿਹੜੇ ਕਿਹੜੇ ਦਵਾਨੇ ਆ।
ਉਹ ਦੁਨੀਆ ਨੱਚਦੀ ਆ, ਦੁਨੀਆ ਨੱਚਦੀ ਆ, ਭੰਗੜੇ ਪਾਉਂਦੀ ਆ ਮੇਰੇ ਮਿੱਤਰੋ। ਲੋ ਸਾਹਮਣੇ ਕਹਿੰਦੇ ਫੇਰ ਮੋਜੀ ਦੀ ਕਬੱਡੀ ਪੈ ਰਹੀ ਹੈ। ਉਹ ਬਿੱਕਰ ਵਰਗੇ, ਅਵਤਾਰ ਵਰਗੇ, ਬੱਲੇ ਬੱਲੇ ਬੱਲੇ। ਲੋ ਸਾਹਮਣੇ ਸਾਹਮਣੇ ਅਵਤਾਰ ਤੇ ਦੂਜੇ ਬੰਨੇ ਪੜਨਾਣੇ ਵਾਲਾ।
ਆ ਆ ਆ ਆ ਨੂਜੀ ਆ, ਅਨੁਜ ਨੂੰ ਨੂਜੀ ਨੂਜੀ ਕਹਿੰਦੇ ਆ। ਆ ਨੂਜੀ ਮੇਰੇ ਮਿੱਤਰੋ ਅਣਦਾਣੇ ਵਾਲਾ ਮੇਲੇ ਲੁੱਟਣ ਦੀ ਗੱਲ ਕਰਦਾ ਹੋਇਆ ਨਵਨੀਤ ਹੈ, ਆਹ ਸਾਹਮਣੇ ਸੋਨੂ ਹੈ, ਨਾਲ ਸ਼ੇਖਰ ਹੈ। ਹੁਣ ਵੇਖਣਾ ਵੀ ਅਣਦਾਣੇ ਦੇ ਚਾਰ ਨੇ। ਓਏ ਸੋਨੂ, ਓਏ ਸੋਨੂ, ਓਏ ਸੋਨੂ, ਓਏ ਸੋਨੂ,
ਤੇ ਦੂਜੇ
ਆ ਸੋਨੂ ਹੈ, ਆ ਸੋਨੂ ਹੈ ਵੀ ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ।
ਸੋਨੂ ਅੜਨਾਣੇ ਵਾਲੇ ਨੇ ਕਰਾਈ ਹੋਈ ਹੈ, ਉਹ ਸੋਨੂ ਅੜਨਾਣੇ ਵਾਲੇ ਨੇ ਕਰਾਈ ਹੋਈ ਹੈ। ਲਾਡੀ ਸਿੰਧੂ ਕੈਲਗਰੀ ਦੇ ਵਿੱਚ ਬੈਠਾ ਹੈ। ਬਿੱਕਰ ਮਾਨ ਦਾ ਹਰ ਇੱਕ ਜਫਾ ਇੱਕੀ ਇੱਕੀ ਸੌ ਰੁਪਏ ਦਾ। ਲੋ ਸਾਹਮਣੇ ਕਬੱਡੀ ਪੈ ਗਈ ਹੈ। ਇਹ ਕਬੱਡੀ ਕਬੱਡੀ ਕਬੱਡੀ, ਬੰਟੀ ਨੈਣ ਅੜਨਾਣੇ ਵਾਲਾ, ਬਿੱਕਰ ਬਿੱਕਰ ਤੇ ਬੰਟੀ, ਬਿੱਕਰ ਤੇ ਬੰਟੀ, ਬਿੱਕਰ ਤੇ ਬੰਟੀ। ਓ ਬੱਲੇ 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 ਬੱਲੇ, ਸ਼ਾਬਾਸ਼ ਦੀ ਕਬੱਡੀ ਏ, ਸ਼ਾਬਾਸ਼ ਦੀ ਕਬੱਡੀ ਏ।
ਆ ਬਿੱਕਰ
ਲੋ ਸਾਹਮਣੇ ਢਾਬੀ ਵਾਲਾ ਚੱਕ ਮੈਲ।
ਆਓ ਬਾਗੀ ਆ ਗਿਆ, ਬਾਗੀ ਆ ਗਿਆ ਮੇਰੇ ਵੀਰੋ, ਬਾਗੀ ਚੱਠਿਆਂ ਵਾਲਾ ਤੇ ਨਵਨੀਤ। ਆ ਆ ਆ ਆ ਕੀ ਬਾਤ ਹੈ, ਬਾਗੀ ਚੱਠਾ ਗੋਬਿੰਦਪੁਰਾ।
ਮੇਲਾ ਨੱਚਦਾ, ਮੇਲਾ ਨੱਚਦਾ, ਮੇਲਾ ਨੱਚਦਾ ਮੇਰੇ ਮਿੱਤਰੋ, ਚੱਠਾ ਗੋਬਿੰਦਪੁਰਾ ਨੱਚਦਾ ਮੇਰੇ ਮਿੱਤਰੋ। ਆਹੀ ਕੁਛ ਭਾਲਦੇ ਸੀ ਢਾਬੀ ਵਾਲਿਆ, ਆਹੀ ਕੁਛ ਭਾਲਦੇ ਸੀ। ਲੋ ਸਾਹਮਣੇ ਫੇਰ ਕਬੱਡੀ ਪੈ ਗਈ ਹੈ। ਏ ਬੱਲੇ ਬੱਲੇ, ਬਿੱਕਰ, ਅਵਤਾਰ, ਰਾਹੁਲ, ਅਨਿਲ। ਏ ਬਿੱਕਰ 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 ਬਿੱਕਰ।
ਓਏ ਬਿੱਕਰ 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 ਬਿੱਕਰੋ ਬਾਈ।
ਉਹ ਪਰਾਂ ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਹਟ ਜਾਓ। ਓਏ ਚੱਠੇ ਵਾਲੇ ਫਿਰਦੇ ਆ, ਫਿਰਦੇ ਆ।
ਬਾਈ ਮੈਚ ਰੋਕੋ। ਹੈਲੋ ਤਾਰੀ ਤਾਰੀ ਤਾਰੀ, ਮੈਚ ਇੱਕ ਮਿੰਟ ਖੜ ਜਾ, ਮੈਚ ਰੋਕੋ ਬਾਈ ਯਾਰ। ਹੈਲੋ ਆ ਚੰਗੀ ਗੱਲ, ਇੱਕ ਮਿੰਟ ਤਾਰੀ, ਆ ਕੋਈ ਚੰਗੀ ਗੱਲ ਨਹੀਂ ਵੀਰੇ, ਕਮਾਲ ਹੈ।
ਰੋਕੋ ਬਾਈ, ਮੈਚ ਰੋਕੋ
ਹਾਂ ਬਾਈ ਆ ਦੇਖੋ ਚੰਗੀਆਂ ਗੱਲਾਂ ਨਹੀਂ, ਥੋੜਾ ਬਾਹਰ ਯਾਰ ਆਪਣਾ ਬਾਹਰ ਬਣਾ ਦੀ ਅਮਨ ਮਾਸਟਰ ਜੀ। ਹਾਂ ਹਾਂ ਬਾਈ ਇੱਕ ਮਿੰਟ ਯਾਰ, ਮੇਰੀ ਜੇ ਕਿਸੇ ਦੇ ਸੱਟ ਲੱਗੀ ਕੌਣ ਜ਼ਿੰਮੇਵਾਰ ਹੈ ਯਾਰ?
ਬੱਬੂ ਲਾਣੇ ਵਾਲੇ।
ਹਾਂ ਕਮਾਲ ਦੀ ਗੱਲ ਆ ਤੁਹਾਡੀ ਯਾਰ।
ਨਾ ਨਾ
ਹਾਂ ਬਾਈ ਇੱਕ ਮਿੰਟ ਯਾਰ, ਹਾਂ ਕਿਸੇ ਨੇ ਗਰਾਊਂਡ ਤੋਂ ਨਹੀਂ ਐਂਟਰੀ ਕਰਨੀ, ਬੇਨਤੀ ਹੈ। ਲਓ ਸਾਹਮਣੇ ਹੋ ਗਈ ਕਮਾਲ, ਆ ਹੋ ਗਈ
ਹੋਏ।
ਗੱਗੀ ਖਾਨ ਗੱਗੀ। ਉਧਰ ਕੁਲਦੀਪ ਮੰਡਵੀ ਵੱਲੋਂ ਬਾਗੀ ਦੀ ਹਰ ਰੇਡ ਤੇ ਦੋ ਸੌ ਰੁਪਇਆ ਦਿੱਤਾ ਜਾਵੇਗਾ। ਲਓ ਬੰਟੀ ਅਣਦਾਣਾ, ਬੰਟੀ ਅਣਦਾਣਾ ਆ ਗਿਆ।
ਬਾਹਰ ਬੈਠੇ ਨਜ਼ਾਰਾ ਲੈ ਲਓ, ਬੰਟੀ ਦੀ ਰੇਡ ਹੈ।
ਇਹ ਬੰਟੀ
ਓਏ ਚਾਰ ਨੇ ਚੱਠਿਆਂ ਵਾਲੇ, ਹੁਣ ਵੇਖਣਾ। ਲਓ ਨੰਬਰ ਆ ਆ ਆ ਆ ਬੰਟੀ ਹੈ, ਆ ਬੰਟੀ ਹੈ, ਅਣਦਾਣੇ ਵਾਲਾ ਬੰਟੀ ਹੈ।
ਅਣਦਾਣੇ ਵਾਲੇ ਘੋੜੇ ਫਿਰਦੇ ਆ। ਮੇਲਾ ਬਣ ਗਿਆ ਮੇਰੇ ਮਿੱਤਰੋ, ਚੱਠੇ ਗੋਬਿੰਦਪੁਰੇ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ। ਨਰੋਲ ਪਿੰਡ ਖੇਡਿਆ ਯਾਰ। ਇਹ ਬੱਲੇ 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 ਬਗੀਰਥਾ ਬਾਗੀ, ਤੇ ਦੂਜੇ ਬੱਲੇ ਅਣਦਾਣੇ ਵਾਲਾ। ਇਹ ਬੱਲੇ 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 ਕਬੱਡੀ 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 ਕਬੱਡੀ। ਹਾਂ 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 ਹਾਂ।
ਆ ਆ ਬਾਗੀ ਆ ਵੇਖ, ਸ਼ਫੀਕ ਚਿਸ਼ਤੀ ਦੀ ਯਾਦ ਆ ਗਈ ਹੈ ਮੇਰੇ ਮਿੱਤਰੋ। ਔਰ ਆ ਐਕਸ਼ਨ ਸ਼ਫੀਕ ਚਿਸ਼ਤੀ ਕਰਦਾ ਨਾ ਪਾਕਿਸਤਾਨੀ, ਉਧਰ ਸਪੇਨ ਵਾਲਾ ਯਾਰ ਕਹਿੰਦਾ ਵੀ ਰਾਹੁਲ ਤੇ ਨੀਲ ਜੱਫਾ ਲਾਉਣਗੇ ਗਿਆਰਾਂ ਸੌ।
ਸਫੀਕ ਚਿਸ਼ਤੀ
ਰੇਡ ਨੂਜੀਰੀ, ਅਵਤਾਰ ਅਵਤਾਰ ਚੱਠਿਆਂ ਦਾ ਅਵਤਾਰ, ਪਰ ਸਾਹਮਣੇ ਆ ਆ ਕਿਆ ਬਾਤ ਹੈ, ਕਿਆ ਬਾਤ ਹੈ, ਮੇਲਾ ਬਣ ਗਿਆ ਹੈ। ਲੈ ਵੀ ਤਾੜੀ ਕਰੀ ਗੱਲ, ਬੂਬਨਾ ਆ ਗਿਆ ਹੈ।
ਮੇਲਾ ਬਣ ਗਿਆ। ਬੂਬਨਾ ਆ ਗਿਆ ਮੇਰੇ ਮਿੱਤਰੋ। ਉਹ ਬੂਬਨੇ ਦੀ ਕਬੱਡੀ ਪੈ ਰਹੀ ਹੈ। ਚੱਠਾ ਗੋਬਿੰਦਪੁਰਾ ਅੱਧੀ ਰਾਤ ਨੂੰ ਨੱਚਦਾ ਢਾਬੀ ਵਾਲਿਆ। ਓਏ ਅੱਧੀ ਰਾਤ ਨੂੰ ਓ ਡਬਲ ਬੂਬਨਾ। ਏ ਬੱਲੇ ਬੱਲੇ, ਏ ਆ ਏ ਆ ਏ ਆ। ਦੁਨੀਆ ਆਹੀ ਕੁਝ ਭਾਲਦੀ ਐ ਢਾਬੀ ਵਾਲਿਆ, ਦੁਨੀਆ ਆਹੀ ਕੁਝ ਭਾਲਦੀ ਐ। ਲਓ ਸਾਹਮਣੇ ਗੋਰੇ
ਹਾਂ ਕਿਆ ਬਾਤ ਹੈ, ਓਏ ਬੰਟੀ ਆ ਗਿਆ, ਬੰਟੀ ਅਣਦਾਣਾ ਆ ਗਿਆ, ਬੰਟੀ ਅਣਦਾਣਾ ਆ ਗਿਆ, ਐਕਸ਼ਨ ਵਾਲੀ ਮਸ਼ੀਨ। ਆ ਮੈਚ ਨੇ ਤੁੱਕ ਤੋੜਤੇ, ਆ ਮੈਚ ਨੇ ਤੇ ਨਜ਼ਾਰਾ ਲਿਆਤਾ। ਬੱਲੇ ਬੱਲੇ ਰਾਹੁਲ, ਰਾਹੁਲ, ਰਾਹੁਲ।
ਰਾਹੁਲ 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 ਰਾਹੁਲ, ਓ ਰਾਹੁਲ ਨੇ ਦੁੱਖ ਤੋੜ ਦੇ। ਓ ਮੇਲਾ ਬਣਾਤਾ, ਮੇਲਾ ਬਣਾਤਾ ਰਾਹੁਲ ਨੇ। ਓ ਮੇਲਾ ਬਣਾਤਾ, ਮੇਲਾ ਬਣਾਤਾ ਚੱਠੇ ਗੋਬਿੰਦਪੁਰੇ ਦਾ ਮੇਲਾ ਨੱਚਦਾ।
ਹਾਂ ਤਾਰੀ ਕਹਿੰਦਾ ਵੀ ਇਸੇ ਗੱਲੋਂ ਕਹਿੰਦੇ ਸੀ ਵੀ ਨਰੋਲ ਤੇ ਬਾਹਲੇ ਪਟਾਕੇ ਪੈਂਦੇ ਆ। ਹਾਂ ਬਾਈ ਯਾਰ, ਗਰਾਊਂਡ 'ਚ ਫੇਰ ਇਕੱਠ ਹੈ। ਰਾਹੁਲ ਸਪੇਨ ਦੇ ਵੱਲੋਂ ਗਿਆਰਾਂ ਸੌ ਜੀ। ਹਾਂ ਬਾਈ ਜੀ,
ਜਾਫੀ ਦਾ ਜੀ, ਜਾਫੀ ਦਾ,
ਵੀਰੇ ਬਾਈ ਆਪਣਾ ਮੈਚ ਰੋਕ ਲਿਓ ਇੱਕ ਮਿੰਟ।
ਜਾਫੀ ਦਾ।
ਹੈਲੋ, ਆ ਮੈਂ ਮੈਂ ਰੋਕੋ ਜੀ ਪਹਿਲਾਂ, ਮੈਂ ਰੋਕੋ, ਮੈਂ ਤੇਰਾ ਵੀਰੇ ਵੀਰੇ ਅਣਦਾਣਾ ਟੀਮ ਵੀ ਸਾਡੀ ਹੈ, ਚੱਠੇ ਟੀਮ ਵੀ ਸਾਡੀ ਹੈ, ਦੋਨੋਂ ਟੀਮਾਂ ਸਾਡੀਆਂ। ਇਸ ਗੱਲ ਨਾਲ ਸਹਿਮਤ ਇੱਕ ਮਿੰਟ ਤਾਰੀ ਯਾਰ।
ਗਰਾਊਂਡ ਖਾਲੀ ਕਰੋ ਯਾਰ, ਗਰਾਊਂਡ ਖਾਲੀ ਕਰੋ।
ਬਾਈ ਅਣਦਾਣਾ ਵੀ ਸਾਡੀ ਹੈ, ਚੱਠੇ ਵੀ ਸਾਡੀ ਹੈ। ਇਸ ਗੱਲ ਨਾਲ ਸਹਿਮਤ ਹੋ ਪਹਿਲਾਂ ਤਾਂ ਤਾੜੀ ਮਾਰੋ। ਮੈਨੂੰ ਪਤਾ ਕੋਈ ਰੌਲਾ ਨਹੀਂ ਹੈ ਤਾਂ ਉਹ ਚੌੜ ਕਰ ਰਹੇ ਆਪਾਂ ਫਿਰ ਵੀ, ਪਰ ਜੋ ਕਰਦੇ ਆ ਬਾਹਰ ਕਰ ਲਓ, ਬੇਨਤੀ ਹੈ। ਅਸੀਂ ਵੀ ਅਣਦਾਣੇ ਦੇ ਉਨੀ ਸਪੋਰਟ ਕਰਦੇ ਹਾਂ ਜਿੰਨੀ ਚੱਠਿਆਂ ਦੀ ਕਰਦੇ ਹਾਂ, ਪਰ ਬਾਹਰ ਰਹਿ ਕੇ ਕਰੋ ਮੇਰਾ ਵੀ ਜੋ ਕੁਝ ਕਰਨਾ। ਦੇਖੋ ਆ ਸਾਰੇ ਹੀ ਆਪਣੇ ਨੇ ਯਾਰ, ਰੋਜ਼ ਪਿੱਛੇ ਖੇਡਦੇ ਨੇ।
ਸਾਰੇ ਆਪਣੇ ਆਪਣੇ ਬਾਹਰ ਲਓ।
ਹਾਂ ਭਾਈ ਯਾਰ, ਆ ਗਰਾਊਂਡ ਕਲੀਅਰ
ਕਰੋ, ਰਾਉਂਡ ਕਰੋ ਜੀ, ਇੱਕ ਮਿੰਟ ਰੁਕ ਜਾਓ। ਖੜ ਜਾਓ ਬਾਈ, ਇੱਕ ਮਿੰਟ ਯਾਰ। ਬਾਈ, ਗਰਾਊਂਡ ਕਲੀਅਰ ਕਰੋ, ਕਮੇਟੀ ਆਪਣਾ ਪਾਸ ਭਰਾ ਦੀ।
ਹਾਂ ਭਾਈ, ਗਰਾਊਂਡ ਕਲੀਅਰ ਕਰਾਓ ਜੀ ਆ ਕੇ, ਆਪਾਂ ਬੇਨਤੀ ਹੈ। ਦੇਖੋ, ਭਾਵੇਂ ਪਿੰਡ ਦਾ ਮੈਚ ਹੈ ਯਾਰ, ਆਪਾਂ
ਪਿੰਡ ਦੇ ਪਿੰਡ ਤੇ ਥੋੜੀ ਆਪਾਂ ਗਰਾਊਂਡ ਜਾਵਾਂਗੇ ਯਾਰ।
ਉਹ ਦਰਸ਼ਕ ਵੀਰੋ, ਮੈਚ, ਉਹ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਾ? ਮਾਰੀ ਲਲਕਾਰਾ ਮਾਰ ਕੇ ਦੱਸਿਓ। ਓ ਚੋਟੀ ਦਾ ਮੇਲਾ, ਮੇਲਾ ਨੱਚਦਾ।
ਮੈਨੂੰ ਪਤਾ ਹੈ ਇੰਜੋਏ ਕਰ ਰਿਹਾ, ਕੋਈ ਇਦਾਂ ਦੀ ਗੱਲ ਨਹੀਂ। ਹਾਂ, ਇੰਜੋਏ ਕਰ ਰਹੇ ਲੋਕ, ਪਰ ਬਾਹਰ ਰਹਿ ਕੇ ਵੀਰੇ। ਹਾਂ, ਕੋਈ ਗੱਲ ਨਹੀਂ, ਸਾਡਾ ਸਾਰਾ ਪਿੰਡ ਅਣਦਾਣੇ ਤਿਆਰੀ ਕਰਨ ਜਾਂਦਾ, ਇਹਦੀ ਕੋਈ ਗੱਲ ਨਹੀਂ। ਗਿਆਰਾਂ ਸੌ ਰੁਪਇਆ ਗੁਰਮੀਤ ਅਣਦਾਣੇ ਦੇ ਵੱਲੋਂ ਅਣਦਾਣੇ ਦੀ ਟੀਮ ਦੇ ਲਈ। ਲਓ ਸੁਨੀਲ ਹੈ, ਇਹ ਸੁਨੀਲ ਹੈ, ਇਹ ਸੁਨੀਲ ਹੈ ਭਾਈ ਪਿੱਛੇ।
ਏ ਬੱਲੇ ਬੱਲੇ ਬੱਲੇ, ਬਾਜਰਾ ਬਾਜਰਾ, ਬੱਲੇ ਬੱਲੇ, ਨੀਲਾ ਓ ਨੀਲਾ।
ਇਹ ਨੀਲ ਨੀਲ
ਬੱਲੇ ਬੱਲੇ, ਓਏ ਹੋਏ, ਸ਼ਾਬਾ।
ਹੁਣ ਬਾਹਰ ਹੋ ਜਾਓ।
ਆ ਆ ਆਹੀ ਕੁਝ।
ਹਾਂ, ਲੈ ਵੀ ਇਹ
ਪੰਜ ਸੌ ਲਾਡੀ ਸਿੱਧੂ ਕੈਲਗਰੀ।
ਨੀਲ ਚੱਠਿਆਂ ਵਾਲਾ ਜੱਫਾ ਲਾ ਗਿਆ ਨੀਲ ਚੱਠਾ। ਬਾਈ, ਗਰਾਊਂਡ ਕਲੀਅਰ ਕਰੋ। ਦੇਖੋ, ਜਸ਼ਨ ਮਨਾਓ, ਕੋਈ ਚੱਕਰ ਨਹੀਂ, ਇੰਜੋਏ ਕਰੋ। ਹਾਂ, ਇਸੇ ਕਰਕੇ ਨਰੋਲ ਕਰਾਈ ਅਸੀਂ ਵੀ ਜ਼ੋਰ ਪਰਖਿਆ ਜਾਣਾ ਨਹੀਂ ਅੱਜ ਤੇਰੇ ਚੋਬਰ ਦਾ।
ਲਾਡੀ ਸਿੱਧੂ ਵੱਲੋਂ ਪੰਜ ਸੌ।
ਹਾਂ, ਮੈਂ ਸ਼ੁਰੂ ਕਰਾਈਏ। ਹਾਂ, ਗਰਾਊਂਡ ਨਹੀਂ ਕਲੀਅਰ ਹੁੰਦਾ ਜੀ। ਹਾਂ, ਇਹ ਗੱਲ ਤੇ ਪੱਕੀ ਆ ਪ੍ਰਧਾਨ। ਹਾਂ।
ਹੋ ਜਾਓ ਪਾਸੇ, ਇੱਕ ਪਾਸੇ ਹੋ ਜਾਓ।
ਬਾਈ ਅਸੀਂ ਤਾਂ ਹਾਂ, ਲਓ ਸਾਹਮਣੇ ਹਰਜਿੰਦਰ ਆ ਗਿਆ, ਹਰਜਿੰਦਰ ਆ ਗਿਆ, ਹਰਜਿੰਦਰ ਬੂਬਨਾ ਆ ਗਿਆ ਚੱਠਿਆਂ ਵਾਲਾ। ਪਰ ਦੂਸਰੇ ਪਾਸੇ
ਏ ਏ ਹੇ ਬੂਬਨਾ ਬੂਬਨਾ, ਏ ਬੂਬਨਾ ਬੂਬਨਾ, ਦੂਜੇ ਬੰਨੇ, ਏ ਬੱਲੇ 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 ਬੱਲੇ, ਏ ਹੇ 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 ਹੇ।
ਓਏ ਅਣਦਾਣੇ ਵਾਲਾ, ਅਣਦਾਣੇ ਵਾਲਾ, ਅਣਦਾਣੇ ਵਾਲਾ, ਅਣਦਾਣੇ ਵਾਲਾ, ਓਏ ਸੋਨੂ ਦੀ ਖੇਡ ਕਿਵੇਂ ਲੱਗੀ? ਵਾਹ, ਸੋਨੂ, ਸੋਨੂ, ਸੋਨੂ ਅਣਦਾਣਾ, ਸੋਨੂ ਅਣਦਾਣਾ, ਜੱਟ ਦਾ ਮੁਕਾਬਲਾ। ਦੱਸ ਮੈਨੂੰ ਕਿੱਥੇ ਐ ਅਣਦਾਣੇ ਵਾਲੇ ਦਾ ਮੁਕਾਬਲਾ?
ਦੱਸ ਮੈਨੂੰ ਕਿੱਥੇ ਐ ਅਣਦਾਣਾ?
ਹਾਂ, ਸੋਨੂ ਅਣਦਾਣਾ।